ਸਤਿ ਸ੍ਰੀ ਅਕਾਲ, ਇੱਕ ਵਾਰ ਫੇਰ Karam Arjun lottery Agency ਤੇ ਮੌਜੂਦ ਆ, ਕਹਿ ਲਈਏ ਕਿ ਕਰੋੜ ਵਾਲੀ ਦੁਕਾਨ ਤੇ ਮੌਜੂਦ ਆ। ਕਰੋੜ ਰੁਪਈਏ ਦਾ ਇਨਾਮ ਜਿੱਥੋਂ ਲੱਗਿਆ ਹੈ, ਉੱਥੇ ਇੱਕ ਵਾਰ ਫੇਰ ਆਏ ਆ। ਪਹਿਲਾਂ ਤਾਂ ਹਾਲੀ ਚਾਅ ਹੀ ਨਹੀਂ ਪੂਰਾ ਹੋ ਰਿਹਾ ਜਿਹੜਾ ਕਰੋੜ ਰੁਪਏ ਦਾ ਇਨਾਮ ਲੱਗਿਆ ਹੈ। ਦੱਸ ਦਈਏ ਕਿ ਲੋਕ ਵੀ ਹੁਣ ਧੜਾ ਧੜ ਇੱਥੇ ਆਪਣੀ ਕਿਸਮਤ ਅਜਮਾਉਣ ਦੇ ਲਈ ਪਹੁੰਚ ਰਹੇ ਆ, ਦੂਰੋਂ ਦੂਰੋਂ ਲੋਕ ਆ ਰਹੇ ਆ। ਤਾਂ ਕਰਨ ਬਾਈ ਜੋ ਮੰਨਿਆ ਹੋਇਆ ਕਿ ਲਗਾਤਾਰ ਇੱਥੇ ਇਨਾਮ ਲੱਗਦੇ ਆ, ਤਾਂ ਇੱਕ ਵਾਰ ਫੇਰ ਇੱਕ ਨਹੀਂ, ਦੋ ਨਹੀਂ, ਬਲਕਿ ਤਿੰਨ ਤਿੰਨ ਇਨਾਮ ਲੱਗੇ ਆ। ਤਾਂ ਗੱਲਬਾਤ ਕਰਦੇ ਆ ਬਾਈ ਕਰਨ ਹੁਣਾਂ ਦੇ ਨਾਲ। ਕਰਨ ਜੀ, ਪਹਿਲਾਂ ਤਾਂ ਇਹ ਦੱਸੋ, ਕਰੋੜ ਵਾਲਾ ਬੁਖਾਰ ਉਤਰ ਗਿਆ?
ਨਹੀਂ, ਬੁਖਾਰ ਦੇਖੋ, ਇਹ ਵਾਲਾ ਬੁਖਾਰ ਕਦੇ ਵੀ ਨਹੀਂ ਉਤਰਨਾ, ਕਿਉਂਕਿ Jalalabad ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਕਰੋੜ ਦਾ ਪ੍ਰਾਈਜ਼ ਲੱਗਿਆ ਜੀ।
ਹਾਂ।
ਇਹ ਸਾਨੂੰ ਵੀ ਖੁਸ਼ੀ ਹੈ, ਪੂਰੇ Jalalabad ਨੂੰ ਖੁਸ਼ੀ ਹੈ, ਕਿਉਂਕਿ ਜਿਨ੍ਹਾਂ ਨੂੰ ਵੀ ਮੈਂ ਮਿਲਦਾ ਸਾਰੇ ਹੀ ਵਧਾਈਆਂ ਦਿੰਦੇ ਆ, ਕਿਉਂਕਿ ਉਹ ਕਹਿੰਦੇ ਆ ਯਾਰ ਪਹਿਲੀ ਵਾਰ ਕਰੋੜ ਲੱਗਿਆ Jalalabad ਦੇ ਵਿੱਚ।
ਹੂੰ ਹਸਰਤ ਤਾਂ ਪੂਰੀ ਹੋ ਗਈ ਜਿਹੜੀ ਮਨ 'ਚ ਸੀ।
ਹਾਂਜੀ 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 ਉਹ ਪੂਰੀ ਹੋ ਗਈ, ਸਾਰੇ Jalalabad ਦੀ ਵੀ ਹੋ ਗਈ ਜੀ। ਜਿਹੜੇ ਕਹਿੰਦੇ ਸੀ ਨਾ ਕਦੇ Jalalabad ਦੇ ਵਿੱਚ lottery ਨਹੀਂ ਨਿਕਲਦੀ, ਉਹ ਵੀ ਆ ਰਹੇ ਆ ਜੀ ਲਾਟਰੀਆਂ ਪਾਉਣ ਹੁਣ।
ਹਾਂ।
ਜਿਨ੍ਹਾਂ ਨੇ ਕਦੇ ਨਹੀਂ ਵੀ ਪਾਈ, ਉਹ ਵੀ ਕਿਸਮਤ ਅਜਮਾਣ ਆ ਰਹੇ ਆ ਆਪਣੀ ਜੀ।
ਹੂੰ ਕਿਸਮਤ ਅਜਮਾਉਣ ਆ ਰਹੇ ਆ, ਬਿਲਕੁਲ ਬਿਲਕੁਲ। ਅੱਛਾ ਕਰਨ ਜੀ, ਅ, ਕਰੋੜ ਦਾ ਇਨਾਮ ਨਿਕਲ ਗਿਆ ਤੇ ਉਸ ਤੋਂ ਬਾਅਦ ਵੀ ਹੁਣ ਨਿਕਲ ਹੀ ਰਹੇ ਹੋਣੇ ਆ, ਕਿਹੜੇ ਕਿਹੜੇ ਨਿਕਲ ਰਹੇ ਆ?
ਹਾਂਜੀ ਹਾਂਜੀ ਦੇਖੋ, ਆਪਾਂ ਦੋ ਤਿੰਨ ਦਿਨ ਲਾਈਵ ਨਹੀਂ ਹੋਏ, ਕਸਟਮਰ ਨੂੰ ਇਹ ਲੱਗਦਾ ਸੀ ਕਿ ਬਸ ਕਰੋੜ ਤੋਂ ਬਾਅਦ ਹੁਣ ਬਸ ਹੋ ਗਈ ਹੈ। ਆਪਾਂ ਇਸ ਲਈ ਦੁਬਾਰਾ ਲਾਈਵ ਹੋਏ ਆ, ਕਿਉਂਕਿ ਹੁਣ ਦੋ ਦਿਨਾਂ ਦੇ ਵਿੱਚ ਫਿਰ ਤਿੰਨ ਪ੍ਰਾਈਜ਼ ਨਿਕਲ ਗਏ ਆ ਜੀ।
ਜੀ।
ਪੰਤਾਲੀ ਪੰਤਾਲੀ ਹਜ਼ਾਰ ਦੇ ਤਿੰਨ ਪ੍ਰਾਈਜ਼ ਫੇਰ ਲੱਗ ਗਏ ਆ, ਬੰਦੇ ਅਜੇ ਨਹੀਂ ਮਿਲੇ ਜੀ। ਕਿਉਂ?
ਬੰਦੇ ਨਹੀਂ ਮਿਲੇ।
ਹਾਂ, ਕਿਉਂਕਿ ਰਸ਼ ਤਿੰਨ ਚਾਰ ਦਿਨ ਬਹੁਤ ਜ਼ਿਆਦਾ ਸੀਗਾ ਤੇ ਨੰਬਰ ਨੋਟ ਹੋਏ ਨਹੀਂਗੇ।
ਹਾਂ। ਹਾਂ।
ਤੇ ਉਹ ਤਿੰਨ ਪ੍ਰਾਈਜ਼ ਪੰਤਾਲੀ ਪੰਤਾਲੀ ਹਜ਼ਾਰ ਦੇ ਆ ਜੀ। ਪਹਿਲਾਂ ਆਪਾਂ ਦਿਖਾ ਦਿੰਦੇ ਹਾਂ, ਬਾਈ ਤਰੀਕ ਨੂੰ ਇੱਕ ਵਜੇ ਗਿਆਰਾਂ ਨੌ ਸੌ ਉੱਨੀ Karam Arjun lottery Jalalabad ਤੋਂ ਪੰਤਾਲੀ ਹਜ਼ਾਰ ਰੁਪਏ ਦਾ ਪ੍ਰਾਈਜ਼ ਲੱਗਿਆ ਜੀ। ਇਹ ਵੀ ਹਜੇ ਨਹੀਂ ਮਿਲੇ, ਹਲੇ ਪਿਛਲੇ ਤਾਂ ਮਿਲੇ ਨਹੀਂ ਸੀਗੇ, ਕੱਲ ਦੋ ਹੋਰ ਲੱਗ ਗਏ ਜੀ।
ਪੰਤਾ ਜੀ।
ਆ ਲਓ ਜੀ, ਕੱਲ ਇੱਕ ਵਜੇ ਤੇਈ ਤਰੀਕ ਨੂੰ ਇੱਕ ਵਜੇ ਅੱਸੀ ਇੱਕ ਸੌ ਦਸ Karam Arjun lottery Jalalabad.
ਅੱਸੀ ਇੱਕ ਸੌ ਦਸ ਜੀ।
ਹਾਂਜੀ, ਉਸ ਤੋਂ ਬਾਅਦ ਕੱਲ ਹੀ ਛੇ ਵਜੇ ਫੇਰ ਲੱਗ ਗਿਆ ਜੀ ਪੰਤਾਲੀ ਹਜ਼ਾਰ, ਪੰਜਾਹ ਡਬਲ ਜ਼ੀਰੋ ਬਿਆਲੀ।
ਹੂੰ ਪੰਜਾਹ ਡਬਲ ਜ਼ੀਰੋ ਬਿਆਲੀ, ਇਹ ਵੀ ਕਰਨ ਅਰਜੁਨ lottery.
ਹਾਂਜੀ
ਇਹ ਤਿੰਨ ਇਨਾਮ ਦੋ ਦਿਨਾਂ 'ਚ ਲੱਗ ਗਏ।
ਹਾਂਜੀ, ਦੋ ਦਿਨਾਂ 'ਚ ਤਿੰਨ ਇਨਾਮ ਲੱਗ ਗਿਆ। ਬਾਕੀ ਹੋਰ ਪ੍ਰਾਈਜ਼ ਸਵਾ ਗਿਆਰਾਂ ਹਜ਼ਾਰ, ਸਾਢੇ ਗਿਆਰਾਂ ਹਜ਼ਾਰ, ਚੌਵੀ ਹਜ਼ਾਰ, ਚਾਲੀ ਹਜ਼ਾਰ, ਇਸ ਤਰ੍ਹਾਂ ਹੋਰ ਵੀ ਬਹੁਤ ਪ੍ਰਾਈਜ਼ ਲੱਗੇ ਆ। ਲੇਕਿਨ ਜੋ ਮੇਨ ਸਾਡਾ ਨਾਮ ਜਿੰਨਾ ਪ੍ਰਾਈਜ਼ਾਂ ਦੇ ਉੱਪਰ, ਰਿਜ਼ਲਟ ਦੇ ਉੱਪਰ ਆਉਂਦਾ, ਅਸੀਂ ਉਹਨਾਂ ਦੀ ਭਾਲ ਜ਼ਰੂਰ ਕਰਨੀ ਹੁੰਦੀ ਹੈ ਸਾਨੂੰ, ਕਿਉਂਕਿ ਅਸੀਂ ਟਿਕਟਾਂ ਅੱਗੇ ਕਲੇਮ ਕਰਾਉਣੀਆਂ ਹੁੰਦੀਆਂ ਨੇ।
ਹੂੰ
ਅਸੀਂ ਇਸ ਲਈ ਵੀਡੀਓ ਬਣਾ ਰਹੇ ਹਾਂ ਕਿ ਜਿੰਨੇ ਵੀ ਸਾਡੇ ਕੋਲੋਂ lottery ਪਾ ਕੇ ਗਏ ਆ, ਆਪਣੀਆਂ ਆਪਣੀਆਂ ਟਿਕਟਾਂ ਜ਼ਰੂਰ ਚੈੱਕ ਕਰਵਾ ਲਓ ਇੱਕ ਵਾਰ।
ਹੂੰ ਇਹ ਲੋਕ ਟਿਕਟਾਂ ਚੈੱਕ ਕਿਉਂ ਨਹੀਂ ਕਰਾਉਂਦੇ? ਕੀ ਚੱਕਰ ਹੈ ਕਿ ਯਕੀਨ ਨਹੀਂ ਹੈਗਾ ਵੀ?
ਚੈੱਕ ਨਹੀਂ, ਹਾਂ, ਯਕੀਨ ਦੀ ਗੱਲ ਵੀ ਛੱਡੋ, ਹੁਣ ਯਕੀਨ ਤਾਂ ਹੋ ਗਿਆ, ਚੈੱਕ ਤਾਂ ਨਹੀਂ ਕਰਾਉਂਦੇਗੇ, ਉਹ ਚਾਰ ਚਾਰ ਪੰਜ ਪੰਜ ਦਿਨ ਪਾ ਲੈਂਦੇ, ਕਈ ਤਾਂ ਆਉਂਦੇ ਹੀ ਪੱਚੀ ਪੱਚੀ ਦਿਨ ਬਾਅਦ।
ਹਾਂ।
ਉਹ ਯਾਰ ਸਾਡੀ ਕਿਹੜਾ ਕਿਸਮਤ ਹੈ।
ਇਹ ਕੋਈ ਇਹ ਕੋਈ ਸਮਾਂ ਹੁੰਦਾ ਹੈ ਵੀ ਜਦੋਂ ਇਹ, ਅ, ਇਨਾਮ ਮੰਨ ਲਓ ਅੱਜ ਨਿਕਲਿਆ, ਕਿੰਨੇ ਦਿਨ ਤੱਕ ਚੈੱਕ ਕਰਾਣੀ ਹੁੰਦੀ ਹੈ, ਯਾਨੀ ਕਲੇਮ ਕਰਨ?
ਤੀਹ ਦਿਨ ਦਾ ਟਾਈਮ ਹੁੰਦਾ ਜੀ, ਤੀਹ ਦਿਨ ਦੇ ਵਿੱਚ ਵਿੱਚ ਕਲੇਮ ਕਰਾਣੀ ਹੁੰਦੀ ਹੈ ਜੀ ਟਿਕਟ।
ਤੇ ਉਸ ਤੋਂ ਬਾਅਦ
ਉਸ ਤੋਂ ਬਾਅਦ ਫਿਰ ਇਹ ਖਾਲੀ ਕਾਗਜ਼ ਹੀ ਹੋ ਜਾਂਦੇ ਆ ਜੀ।
ਅ, ਉਸ ਤੋਂ ਬਾਅਦ ਜੇ ਕਲੇਮ ਕਰਾਓ ਤੇ ਕੁਝ ਵੀ ਨਹੀਂ ਮਿਲਦਾ, ਐਕਸੈਪਟ ਹੀ ਨਹੀਂ ਹੁੰਦਾ।
ਨਹੀਂ, ਕਿਉਂਕਿ ਹਾਂਜੀ, ਤੀਹ ਦਿਨ ਦਾ ਟਾਈਮ ਦਿੱਤਾ ਹੁੰਦਾ, ਐਕਸੈਪਟੇਬਲ ਹੈ ਜੀ।
ਓਕੇ, ਠੀਕ ਹੈ। ਅੱਛਾ, ਇਹ ਜਿਹੜੇ ਪੰਤਾਲੀ ਪੰਤਾਲੀ ਹਜ਼ਾਰ ਦੇ ਤਿੰਨ ਇਨਾਮ ਲੱਗੇ ਆ, ਇਹ ਕਿਹੜੀ lottery ਸੀ, ਕਿੰਨ ਕਿੰਨ ਕਿੰਨੇ ਕਿੰਨੇ ਵਾਲੀ ਸੀਗੀ?
ਇਹ ਛੇ ਰੁਪਏ ਵਾਲੀ ਟਿਕਟ ਹੈ ਜੀ, ਜਿਹਦੇ ਵਿੱਚੋਂ ਆਪਣੇ ਕੋਲੋਂ ਇੱਕ ਕਰੋੜ ਦਾ ਪ੍ਰਾਈਜ਼ ਲੱਗਿਆ ਸੀਗਾ। ਛੇ ਰੁਪਏ ਵਾਲੀ ਟਿਕਟ ਹੈ, ਉਹਦੇ ਵਿੱਚੋਂ ਹੀ ਪੰਤਾਲੀ ਪੰਤਾਲੀ ਹਜ਼ਾਰ ਰੁਪਏ ਲੱਗਾ। ਡੇਢ ਸੌ ਰੁਪਏ ਦੀ ਕਾਪੀ ਹੈ, ਜਿਹਦੇ ਵਿੱਚੋਂ ਪੰਤਾਲੀ ਪੰਤਾਲੀ ਹਜ਼ਾਰ ਦੇ ਇਨਾਮ ਲੱਗੇ ਆ ਜੀ।
ਅੱਛਾ, ਇਹ ਪੰਤਾਲੀ ਹਜ਼ਾਰ ਦਾ ਇਨਾਮ ਨਿਕਲਿਆ, ਨੌ ਹਜ਼ਾਰ ਨਿਕਲਿਆ ਯਾਨੀ ਕਿ ਇੱਕ ਨੂੰ, ਹਨਾ?
ਹਾਂਜੀ, ਨੌ ਹਜ਼ਾਰ ਦੇ ਪੰਜ ਪ੍ਰਾਈਜ਼ ਇੱਕ ਕਾਪੀ ਦੇ ਵਿੱਚ ਲੱਗੇ ਆ। ਸੋ ਤਿੰਨ ਕਾਪੀਆਂ ਦੇ ਵਿੱਚ ਨੌ ਨੌ ਹਜ਼ਾਰ ਦੇ ਪ੍ਰਾਈਜ਼ ਲੱਗ ਗਏ ਆ ਜੀ।
ਹੂੰ ਤਿੰਨ ਕਾਪੀਆਂ ਚ ਲੱਗ ਗਏ, ਠੀਕ ਹੈ।
ਹਾਂਜੀ,
ਤੇ ਹੋਰ ਕਿਹੜਾ ਡਰਾ ਹੁਣ ਚੱਲ ਰਿਹਾ ਇਸ ਟਾਈਮ?
ਹੁਣ ਮੰਥਲੀ ਬੰਪਰ ਚੱਲ ਰਹੀ ਹੈ ਜੀ, ਢਾਈ ਕਰੋੜ ਦਾ ਪ੍ਰਾਈਜ਼ ਹੈ ਜੀ।
ਹੂੰ
ਪੰਜ ਸੌ ਰੁਪਏ ਦੀ ਟਿਕਟ ਹੈ, ਢਾਈ ਕਰੋੜ ਦਾ ਪ੍ਰਾਈਜ਼ ਹੈ। ਇਹ ਚੌਵੀ ਪੰਜ ਦਾ ਡਰਾ ਹੈ ਜੀ।
ਚੌਵੀ ਪੰਜ ਅਗਲੇ ਮਹੀਨੇ।
ਹਾਂਜੀ, ਉਸ ਤੋਂ ਉਸ ਤੋਂ ਪਹਿਲਾਂ ਪੰਜਾਬ ਸਟੇਟ ਦਾ ਇੱਕ ਡਰਾ ਚੱਲ ਰਿਹਾ, ਸਿਰਫ ਦੋ ਸੌ ਰੁਪਏ ਦੇ ਵਿੱਚ ਡੇਢ ਕਰੋੜ।
ਦੋ ਸੌ ਰੁਪਏ ਚ ਡੇਢ ਕਰੋੜ,
ਹਾਂਜੀ, ਇਹ ਦਸ ਤਰੀਕ ਦਾ ਡਰਾ ਹੈ, ਦਸ ਪੰਜ ਦੋ ਹਜ਼ਾਰ ਪੱਚੀ ਨੂੰ ਇਹ ਡਰਾ ਨਿਕਲ ਰਿਹਾ ਜੀ। ਪੰਜਾਬ ਸਰਕਾਰ ਦੀ ਟਿਕਟ ਹੈ, ਗਰੰਟਡ ਟੂ ਪ੍ਰਾਈਜ਼ ਹੈ, ਪਬਲਿਕ ਹੈ।
ਪਬਲਿਕ, ਗਰੰਟਡ ਟੂ ਪਬਲਿਕ ਜੀ।
ਹਾਂਜੀ ਜੀ। ਉਸ ਤੋਂ ਇਲਾਵਾ ਛੋਟੀ ਟਿਕਟ ਆਪਣੇ ਕੋਲ ਚੱਲ ਰਹੀ ਹੈ, ਜਿਹਦੇ ਵਿੱਚ ਆਪਾਂ ਕਰੋੜ ਦਾ ਪ੍ਰਾਈਜ਼ ਦੇ ਚੁੱਕੇ ਹਾਂ। ਅਠਾਰਾਂ ਲੱਖ ਦਾ ਪ੍ਰਾਈਜ਼ ਵੀ ਆ ਗਿਆ, ਇੱਕ ਕਰੋੜ ਦਾ ਪ੍ਰਾਈਜ਼ ਵੀ ਆ ਗਿਆ।
ਅਠਾਰਾਂ ਲੱਖ ਵਾਲਾ ਤੁਹਾਨੂੰ ਛੋਟਾ ਲੱਗਦਾ ਹੋਏਗਾ, ਹਨਾ, ਵੀ ਕਰੋੜ ਆ ਗਿਆ ਤੁਹਾਡਾ।
ਹਾਂਜੀ, ਪਹਿਲਾਂ ਆਪਾਂ ਨੂੰ ਅਠਾਰਾਂ ਲੱਖ ਦੀ ਬਹੁਤ ਖੁਸ਼ੀ ਹੋਈ ਸੀ, ਕਿਉਂਕਿ Jalalabad ਦੇ ਵਿੱਚ ਕਦੇ ਲੱਗਿਆ ਹੀ ਨਹੀਂ ਸੀਗਾ।
ਇਹ- ਹਾਂ, ਅਠਾਰਾਂ ਲੱਖ ਵੀ ਨਹੀਂ ਲੱਗਾ ਸੀ।
ਹਾਂ, ਪਰਮਾਤਮਾ ਨੇ ਸੁਣੀ, ਉਸ ਤੋਂ ਅਗਲੇ ਦਿਨ ਹੀ ਛੇ ਰੁਪਏ ਦਾ ਫਸਟ ਪ੍ਰਾਈਜ਼, ਹਾਈਐਸਟ ਪ੍ਰਾਈਜ਼ ਇੱਕ ਕਰੋੜ ਦਾ Jalalabad ਦੇ ਵਿੱਚ ਲੱਗਿਆ ਜੀ।
ਹਾਈਐਸਟ। ਹਾਂ
Jalalabad ਦੇ ਨਾਲ ਨਾਲ ਪੂਰੇ ਪੰਜਾਬ 'ਚੋਂ ਹੀ ਪਿਆਰ ਮਿਲ ਰਿਹਾ ਜੀ ਆਪਾਂ ਨੂੰ ਜੀ।
ਜੀ। ਤਾਂ ਬਿਲਕੁਲ Karam Arjun lottery ਏਜੰਸੀ ਤੇ ਮੌਜੂਦ ਹੈਗੇ ਆ। ਦੱਸ ਦਈਏ ਕਿ ਇਲਾਕੇ ਦੀ ਉਹ ਦੁਕਾਨ ਜਿਸ ਨੇ ਕਈਆਂ ਨੂੰ ਮਾਲੋ ਮਾਲ ਕਰਤਾ ਹੈ ਔਰ Jalalabad ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰਾਈਜ਼ ਜੇਕਰ ਕਿਸੇ lottery ਏਜੰਸੀ ਤੇ ਲੱਗੇ ਆ ਤਾਂ ਉਹ Karam Arjun lottery ਏਜੰਸੀ ਤੇ ਲੱਗੇ ਆ। ਤੇ ਜੇਕਰ ਤੁਸੀਂ ਵੀ ਆਪਣੀ ਕਿਸਮਤ ਅਜਮਾਨਾ ਚਾਹੁੰਦੇ ਹੋ ਤਾਂ ਜ਼ਰੂਰ ਆਓ Karan Arjun lottery agency, Muktsar circular road, ਨੇੜੇ ਸ਼ਹੀਦ ਊਧਮ ਸਿੰਘ ਪਾਰਕ, Jalalabad. ਧੰਨਵਾਦ, ਦੁਬਾਰੇ ਫਿਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ ਜਿਹੜੇ ਨਵੇਂ ਇਨਾਮ ਨਿਕਲੇ।